ਸਾਹਿਬ ਔਰ ਪ੍ਰਿੰਸੀਪਲ ਸਾਹਿਬਾਨ ਔਰ ਸਾਡੇ ਟੀਚਰ ਸਾਹਿਬਾਨ ਬੈਠੇ, ਡਰਾਈਵਰ ਸਾਹਿਬਾਨ ਔਰ ਪਿਆਰੇ ਬੱਚਿਓ, ਪਹਿਲੇ ਤਾਂ ਸਾਰਿਆਂ ਨੂੰ ਮੇਰੀ ਤਰਫ ਸੇ ਜੈ ਹਿੰਦ। ਅੱਜ ਅਸੀਂ ਇਸ ਮਕਸਦ ਵਾਸਤੇ ਆਪ ਜੀ ਦੇ ਕੋਲ ਆਏ ਹਾਂ। ਇੱਕ ਨਾ ਸਾਡਾ ਰੋਡ ਸੇਫਟੀ ਮੰਥ ਚੱਲ ਰਿਹਾ ਔਰ ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਸਾਡਾ ਉਹ ਮੰਥ ਚੱਲ ਰਿਹਾ ਹੈ, 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਚੱਲ ਰਿਹਾ। ਉਸ ਚੀਜ਼ ਦਾ ਕੀ ਮਕਸਦ ਕੀ ਹੈ ਸਾਡਾ, ਉਹ ਕਿਉਂ ਇਸ ਚੀਜ਼ ਦੀ ਸਾਨੂੰ ਲੋੜ ਪੈ ਰਹੀ ਹੈ, ਸਾਡਾ ਕੀ ਕਾਰਨ ਕੀ ਹੈ ਇਸ ਚੀਜ਼ ਵਿੱਚ ਜਾ ਕੇ? ਉਹਦੇ ਵਿੱਚ ਇਹ ਹੈ, ਸਾਡੇ ਅਫਸਰ ਸਾਹਿਬਾਨ ਨੇ ਕਿਹਾ, ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਜਾਓ ਔਰ ਟਰੱਕ ਯੂਨੀਅਨ ਜਾਓ, ਟੈਂਪੂ ਯੂਨੀਅਨ ਜਾਓ, ਹੋਰ ਸੰਸਥਾ ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰੋ। ਇਸ ਚੀਜ਼ ਦੀ ਇਸ ਕਰਕੇ ਲੋੜ ਪੈ ਰਹੀ ਹੈ, ਤੁਸੀਂ ਰੋਜ਼ਾਨਾ ਅਖਬਾਰ ਪੜ੍ਹ ਰਹੇ ਹੋ ਜਾਂ ਪੇਪਰ ਵੇਖ ਰਹੇ ਹੋ ਜਾਂ ਹੋਰ ਕੋਈ ਚੀਜ਼ ਵੇਖਦੇ ਹੋ, ਤੇ ਫਰੰਟ ਪੇਜ ਤੇ ਕੋਈ ਐਸੀ ਦੁਰਘਟਨਾ ਹੋਈ ਹੁੰਦੀ ਹੈ ਕਿ ਜੇ ਹਰ ਚੀਜ਼ ਦੇ ਕੋਈ ਪਰਿਵਾਰ ਦੇ ਕੋਈ ਚਾਰ ਜੀਅ ਚਲੇ ਗਏ, ਕਿਸੇ ਦੇ ਪੰਜ ਜੀਅ ਚਲੇ ਗਏ, ਕਿਸੇ ਦਾ ਸਾਰਾ ਪਰਿਵਾਰ ਚਲੇ ਗਿਆ। ਅਸੀਂ ਜੇ ਪਿੱਛੇ ਦੇਖੀਏ ਕਿ ਸਾਡੇ ਕਿੰਨੇ ਲੋਕਾਂ ਰੋਡ ਐਕਸੀਡੈਂਟ ਵਿੱਚ ਡੈਥ ਹੋਈਆਂ ਔਰ ਕਿੰਨੇ ਲੋਕ ਜਿਹੜੇ ਰੋਡ ਐਕਸੀਡੈਂਟ ਵਿੱਚ ਜ਼ਖਮੀ ਹੋਏ। ਦੇਖੋ, ਅਸੀਂ ਪਿਛਲੇ ਸਾਲ ਦਾ ਜੇ ਵੇਖੀਏ ਤੇ 1,65,000 ਲੋਕ ਜਿਹੜੇ ਆ ਰੋਡ ਐਕਸੀਡੈਂਟ ਵਿੱਚ ਡੈਥ ਹੋਈ।
ਨੋਡਲ ਅਫਸਰ ਸੰਜੀਵ ਸ਼ਰਮਾ ਜੀ, ਆਪਣੇ ਟ੍ਰੈਫਿਕ ਇੰਚਾਰਜ ਪ੍ਰਦੀਪ ਜੀ, ਜੌਨਸਨ ਸਾਹਿਬ, ਪ੍ਰਿੰਸੀਪਲ ਸਾਹਿਬ, ਵੱਖ-ਵੱਖ ਸਕੂਲਾਂ ਤੋਂ ਆਏ ਟੀਚਰ ਸਾਹਿਬਾਨ, ਡਰਾਈਵਰ ਸਾਹਿਬਾਨ, ਪਿਆਰੇ ਬੱਚਿਓ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀਆਂ ਕਲਾਂ 'ਚ ਰਹੋ ਤੇ ਪਰਮਾਤਮਾ ਤੁਹਾਡੀ ਹਰ ਖਾਹਿਸ਼ ਸਾਰਿਆਂ ਦੀ ਪੂਰੀ ਕਰੇ। ਬਾਕੀ ਨੋਡਲ ਅਫਸਰ ਸਾਹਿਬ ਨੇ, ਪ੍ਰਦੀਪ ਜੀ ਨੇ, ਜੌਨਸਨ ਜੀ ਨੇ, ਸਾਰਿਆਂ ਨੇ ਬੜੀ ਡਿਟੇਲ ਦੇ ਨਾਲ ਟ੍ਰੈਫਿਕ ਨਿਯਮ ਬਾਰੇ ਤੁਹਾਨੂੰ ਦੱਸਿਆ ਤੇ ਮੈਂ ਉਮੀਦ ਕਰਾਂਗਾ ਸਾਰੇ ਬੱਚਿਆਂ ਤੋਂ ਤੇ ਡਰਾਈਵਰ ਸਾਹਿਬਾਨਾਂ ਤੋਂ ਕਿ ਉਹ ਇਹਨਾਂ ਟ੍ਰੈਫਿਕ ਨਿਯਮਾਂ ਦਾ ਪਾਲਣ ਕਰਨ। ਖਾਸ ਕਰਕੇ ਆਪਣੇ ਬੱਚਿਆਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਜਿੰਨੀ ਦੇਰ ਤੱਕ ਤੁਹਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਉਦੋਂ ਤੱਕ ਤੁਸੀਂ ਕਿਸੇ ਵੀ ਪ੍ਰਕਾਰ ਦਾ ਵਹੀਕਲ ਜਿਹੜਾ ਉਹ ਨਾ ਚਲਾਓ।
Sanjeev Kumar Sharma, District Education Office Pathankot ਵੱਲੋਂ ਐਜ਼ ਏ ਨੋਡਲ ਅਫਸਰ, ਸੇਫ ਸਕੂਲ ਵਾਹਨ ਸਕੀਮ ਪਲੱਸ ਰੋਡ ਸੇਫਟੀ। ਜਿੱਦਾਂ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਇਸ ਮਹੀਨੇ ਰੋਡ ਮੰਥ ਮਨਾਇਆ ਜਾਂਦਾ ਹੈ। ਇਹਦੇ ਤਹਿਤ ਹੀ ਆਪਣੀ ਲੀਡਰਸ਼ਿਪ ਡੀਓ ਸੈਕੰਡਰੀ ਕਮਲਜੀਤ ਮੈਡਮ ਅਤੇ ਡਿਪਟੀ ਡੀਓ ਅਮਨ ਸਰ ਦੇ ਅੰਡਰ ਮੈਂ ਸਰਾਂਸ਼ ਸਕੂਲ 'ਚ ਆ ਕੇ ਇੱਕ ਸੈਮੀਨਾਰ ਲਾਇਆ, ਜਿਹਦੇ 'ਚ ਸਕੂਲਾਂ ਦੇ ਡਰਾਈਵਰ, ਟੀਚਰ ਤੇ ਬੱਚਿਆਂ ਨੂੰ ਅਸੀਂ ਰੋਡ ਸੇਫਟੀ ਦੇ ਰਿਗਾਰਡਿੰਗ ਅਵੇਅਰ ਕਰਾਇਆ, ਜਿਹਦੇ ਤਹਿਤ ਬੱਚੇ ਨੂੰ ਜਾਗਰੂਕ ਕੀਤਾ ਕਿ ਤੁਹਾਡੇ ਜ਼ਿੰਦਗੀ ਕਿੰਨੀ ਕੀਮਤੀ ਹੈ। ਇਸੀ ਤਰ੍ਹਾਂ ਔਰ ਮੈਂ ਸਕੂਲ ਵੱਲੋਂ, ਆਪਣੇ ਡੀਓ ਦਫ਼ਤਰ ਵੱਲੋਂ ਵੀ ਇਸ ਸਕੂਲ, ਸਾਰਾਂਸ਼ school chairman sir, principal ma'am ਔਰ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਆਪਣੇ ਨਾਲ ਜੋ ਆਏ ਮੈਂਟਰ ਹੈ ਆਪਣੇ ਐਸਐਸਪੀ ਆਫਿਸ ਤੋਂ ਪ੍ਰਦੀਪ ਸਰ ਤੇ ਆਪਣੇ ਜੌਨ ਸਰ ਦਾ ਵੀ, ਜਿਨ੍ਹਾਂ ਨੇ ਬੱਚਿਆਂ ਨੂੰ ਜਾਗਰੂਕ ਕਰਾਇਆ ਤੇ ਆਉਣ ਵਾਲੀ ਉਹਨਾਂ ਦੀ ਜ਼ਿੰਦਗੀ ਨੂੰ ਔਰ ਬਿਹਤਰ ਬਣਨ ਵਾਸਤੇ ਜਾਗਰੂਕ ਕੀਤਾ।
ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਇੱਕ ਸਾਡਾ ਰੋਡ ਸੇਫਟੀ ਮੰਥ ਜਿਹੜਾ ਉਹ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਮਨਾਇਆ ਜਾ ਰਿਹਾ। ਅੱਜ ਸਾਰਾਂਸ਼ ਇੰਟਰਨੈਸ਼ਨਲ ਸਕੂਲ ਤਾਰਾਗੜ੍ਹ ਦੇ ਵਿੱਚ ਅੱਜ ਰੋਡ ਸੇਫਟੀ ਦੇ ਮੰਥ ਦੇ ਸੰਬੰਧ ਵਿੱਚ ਇੱਕ ਟ੍ਰੈਫਿਕ ਸੈਮੀਨਾਰ ਲਗਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਔਰ ਸਕੂਲੀ ਡਰਾਈਵਰਾਂ ਨੂੰ ਅੱਜ ਟ੍ਰੈਫਿਕ ਬਾਰੇ ਅਵੇਅਰ ਕੀਤਾ ਗਿਆ ਕਿ ਟੂ ਵੀਲਰ ਚਲਾਉਂਦੇ ਸਮੇਂ ਹੈਲਮਟ ਦੀ ਵਰਤੋਂ ਕਰੋ ਔਰ ਫੋਰ ਵੀਲਰ ਚਲਾਉਂਦੇ ਸਮੇਂ ਸੀਟ ਬੈਲਟ ਦਾ ਇਸਤੇਮਾਲ ਕਰੋ। ਔਰ ਬੱਚਿਆਂ ਨੂੰ ਇਹ ਕਿਹਾ ਗਿਆ ਕਿ 18 ਸਾਲ ਤੋਂ ਘੱਟ ਜਦੋਂ ਬੱਚਾ ਕੋਈ ਵੀ ਟੂ ਵੀਲਰ ਵਹੀਕਲ ਨੂੰ ਹੱਥ ਲਗਾਏਗਾ, ਜਿੰਨਾ ਚਿਰ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣ ਜਾਂਦਾ। ਇਸ ਕਰਕੇ ਬੱਚਿਆਂ ਨੇ ਬੜਾ ਹੀ ਤੇ ਟੀਚਰ ਸਾਹਿਬਾਨ ਨੇ ਸਾਨੂੰ ਭਰੋਸਾ ਦਵਾਇਆ ਕਿ ਇਹ ਬੱਚੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਗੇ ਔਰ ਆਪਣਾ ਜੀਵਨ ਵੀ ਬਚਾਉਣਗੇ ਔਰ ਅਗਲੇ ਦਾ ਜੀਵਨ ਵੀ ਬਚਾਉਣਗੇ। ਜੈ ਹਿੰਦ।